ਹੈਲੋ, ਹਾਂਜੀ, Sat Sri akal ji. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਵੀ ਠੀਕ ਠਾਕ ਹਾਂ ਜੀ। ਹਾਂਜੀ, ਲੱਗੇ ਹਾਂ ਜੀ ਅੱਜ ਦਾ ਆਪਣਾ ਵਲੌਗ ਸ਼ੁਰੂ ਕਰਨ। ਅੱਜ ਦਿਨ ਹੈਗਾ ਜੀ ਸ਼ੁੱਕਰਵਾਰ ਦਾ ਤੇ ਟਾਈਮ ਜਿਹੜਾ ਮਾਰਨਿੰਗ ਦਾ 7:30 ਦਾ ਟਾਈਮ ਆ ਜੀ ਇੱਥੇ। ਤੇ ਆਪਣਾ ਇਸ ਟਾਈਮ ਤੇ ਤੁਹਾਨੂੰ ਪਤਾ ਹੀ ਹੈ ਜਿਹੜਾ ਕੰਮ ਧੰਦਾ ਹੁੰਦਾ ਜੀ, ਪਸ਼ੂਆਂ ਵੱਲ ਜਿਹੜੀ ਸਾਫ਼ ਸਫਾਈ ਕਰਨੀ, ਬਾਕੀ ਇਹਨਾਂ ਨੂੰ ਜਿਵੇਂ ਸੰਨੀ ਵਗੈਰਾ ਕਰਨੀ ਤੇ ਹਰਾ ਵਗੈਰਾ ਪਾਉਣਾ, ਤੇ ਉਹ ਆਪਾਂ ਜਿਹੜਾ ਇਸ ਤੋਂ ਪਹਿਲਾਂ ਖਤਮ ਕਰ ਲੈਂਦੇ ਉਹ ਕੰਮ, ਧਾਰਾਂ ਵਗੈਰਾ ਵੀ ਪਹਿਲਾਂ ਕੱਢ ਲੈਂਦੇ ਹਾਂ। ਤੇ ਇੱਕ ਠੰਡ ਬਹੁਤ ਜ਼ਿਆਦਾ ਹੋ ਰਹੀ ਹੈ ਤੇ ਉਹਦੇ ਕਰਕੇ ਥੋੜ੍ਹਾ ਬਹੁਤਾ ਕੰਮ ਇੱਧਰ ਉੱਧਰ ਲੇਟ ਫੇਟ ਹੋ ਜਾਂਦਾ ਜੀ। ਤੇ ਕਈ ਵਾਰੀ ਫਿਰ ਵੀਡੀਓ ਨਹੀਂ ਅਪਲੋਡ ਹੁੰਦੀ, ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀਡੀਓ ਬਣਦੀ ਨਹੀਂ, ਜੇਕਰ ਵੀਡੀਓ ਬਣ ਜਾਂਦੀ ਹੈ ਤਾਂ ਫਿਰ ਅਪਲੋਡ ਕਰਨ ਦਾ ਟਾਈਮ ਨਹੀਂ ਮਿਲਦਾ। ਤੇ ਬਾਕੀ ਇੱਥੇ ਸ਼ੁੱਕਰਵਾਰ ਤਾਂ ਥੋੜ੍ਹਾ ਜਿਹਾ ਧੁੱਪ ਲੱਗ ਰਹੀ ਸੀ, ਯਾਨੀ ਕਿ ਦਿਨ ਲੱਗ ਗਿਆ ਸੀਗਾ। ਤੇ ਮਸਾਂ ਸ਼ੁਕਰ ਕੀਤਾ ਰੱਬ ਦਾ ਵੀ ਦਿਨ ਲੱਗਿਆ, ਕਿਉਂਕਿ ਜਿੰਨਾ ਟਾਈਮ ਧੁੱਪ ਨਹੀਂ ਨਿਕਲਦੀ ਨਾ ਤਾਂ ਕੋਈ ਪਸ਼ੂਆਂ ਦਾ ਹਾਲ ਆ ਹੈ ਨਾ, ਨਾ ਕੋਈ ਸਾਂਭ ਸੰਭਾਲ ਕਰਨ ਵਾਲੇ ਦਾ ਹਾਲ ਆ। ਸੱਚੀਓ ਬਹੁਤ ਔਖਾ ਹੋ ਜਾਂਦਾ, ਕਿਉਂਕਿ ਸਾਰਿਆਂ ਨਾਲੋਂ ਜ਼ਿਆਦਾ ਔਖਾ ਪਸ਼ੂਆਂ ਦਾ ਹੋ ਜਾਂਦਾ ਜੀ, ਕਿਉਂਕਿ ਫਿਰ ਅੰਦਰ ਹੀ ਵਿਚਾਰੀਆਂ ਬੈਠੀਆਂ ਰਹਿੰਦੀਆਂ, ਬਸ ਉੱਥੋਂ ਸਾਫ਼ ਕਰਤਾ, ਸੁੱਕਾ ਕਰਤਾ, ਬਸ ਇਹਨਾਂ ਨੇ ਫਿਰ ਗਿੱਲਾ ਕਰ ਲਿਆ, ਆਪਾਂ ਫਿਰ ਸੁੱਕਾ ਕਰਤਾ ਹੈ ਨਾ। ਤੇ ਕਿੱਥੇ ਪਸ਼ੂ ਨੂੰ ਆਪਾਂ ਧੁੱਪ ਦੇ ਵਿੱਚ ਬਾਹਰ ਬੰਨ੍ਹ ਦੇਣਾ 10 ਮਿੰਟ, ਵਿਚਾਰੀਆਂ ਦੇ ਇਹਨਾਂ ਦੇ ਵੀ ਹੱਡ ਤੱਤੇ ਹੋ ਜਾਂਦੇ ਆ ਹੈ ਨਾ। ਤੇ ਸੱਚੀਓ ਬਹੁਤ ਔਖਾ ਹੋ ਜਾਂਦਾ। ਤੇ ਚੱਲ ਅੱਜ ਸ਼ੁਕਰ ਕੀਤਾ ਵੀ ਧੁੱਪ ਲੱਗੀ ਆ, ਪਰ ਸਵੇਰ ਦੇ ਟਾਈਮ ਤੇ ਇਸ 'ਤੇ ਤਾਂ ਹੈ ਨਹੀਂ ਸੀ, ਉਦੋਂ ਧੁੱਪ ਹੈ ਨਹੀਂ ਸੀ, ਕੋਈ ਚਾਂਸ ਨਹੀਂ ਸੀ ਵੀ ਧੁੱਪ ਨਿਕਲੂਗੀ। ਮੈਂ ਇਸੇ ਤਰ੍ਹਾਂ ਹੀ ਬਸ ਯਾਨੀ ਕਿ ਸਾਫ਼ ਕਰਕੇ ਤੇ ਫਰਸ਼ ਵਗੈਰਾ ਧੋ ਕੇ ਸੁੱਕ ਪਾ ਕੇ ਹੈ ਨਾ ਅੰਦਰ ਹੀ ਇਹਨਾਂ ਨੂੰ ਕਰਤਾ ਸੀ। ਪਰ ਉਸ ਤੋਂ ਬਾਅਦ ਟਾਈਮ ਹੋਊਗਾ ਜੀ 12 ਕੁ ਵਜੇ ਦਾ, ਜਦੋਂ ਧੁੱਪ ਲੱਗੀ ਫਿਰ ਮੈਂ ਜਲਦੀ ਜਲਦੀ ਪਸ਼ੂਆਂ ਨੂੰ ਬਾਹਰ ਕੱਢਿਆ ਹੈ ਨਾ। ਤੇ ਪੋਚੇ ਵਗੈਰਾ ਤਾਂ ਪਹਿਲਾਂ ਲਗਾ ਲਏ ਸੀਗੇ ਤੇ ਫਿਰ ਮੈਂ ਜਲਦੀ ਜਲਦੀ ਕੱਪੜੇ ਕੁੱਪੜੇ ਧੋਤੇ ਹੈ ਨਾ। ਤੇ ਉਸ ਤੋਂ ਅੱਗੇ ਫਿਰ ਮੇਰੇ ਤੋਂ ਕੋਈ ਵੀ ਵੀਡੀਓ ਜਿਹੜੀ ਨਹੀਂ ਬਣੀਗੀ, ਤੇ ਯਾਨੀ ਕਿ ਸਾਫ਼ ਸਫਾਈਆਂ ਦੀ ਕੋਈ ਵੀਡੀਓ ਨਹੀਂ ਬਣੀ। ਬਾਕੀ ਉਸ ਤੋਂ ਅੱਗੇ ਤਾਂ ਚਲੋ ਵੀਡੀਓ ਬਣੀ ਗਈ ਸੀਗੀ, ਕਿਉਂਕਿ ਫਿਰ ਲਾਲਚ ਹੋ ਜਾਂਦਾ ਧੁੱਪ ਦੇ ਵਿੱਚ। ਤੇ ਹਾਂਜੀ, ਬਾਕੀ ਆਪਾਂ ਅੱਜ ਗੱਲ ਕਰਦੇ ਹਾਂ ਇੱਥੇ ਜੀ ਵੀ ਆਪਾਂ ਗਾਈਆਂ ਜਿਹੜੀਆਂ ਉਹ ਕਿਉਂ ਵੇਚ ਦਿੱਤੀਆਂ ਤੇ ਗਾਈਆਂ ਰੱਖਣੀਆਂ, ਮੰਨ ਕੇ ਚੱਲੋ ਆਪਾਂ ਕਿਉਂ ਯਾਨੀ ਕਿ ਆਪਾਂ ਗਾਈਆਂ ਰੱਖਣੀਆਂ ਬੰਦ ਕਰਤੀਆਂ। ਤੇ ਕਿਉਂਕਿ ਗਾਈਆਂ ਦੇ ਵਿੱਚ ਵੀ ਦੇਖੋ ਜੀ, ਪਹਿਲਾਂ ਨਾ ਮੈਂ ਬਹੁਤ ਹੀ ਘਾਟਾ ਖਾਧਾ। ਮੈਂ ਇਹ ਨਹੀਂ ਕਹਿੰਦੀ ਕਿ ਕੋਈ ਕਿਸਮਤ ਦੀ ਗੱਲ ਲਾ ਲਓ ਜਾਂ ਜੀ ਕੋਈ ਚੰਗਾ ਮਾੜਾ ਟਾਈਮ ਸਮੇਂ ਦੀ ਗੱਲ ਲਾ ਲਓ ਹੈ ਨਾ। ਵੀ ਦੇਖੋ ਜੀ, ਪਹਿਲਾਂ ਸਭ ਤੋਂ ਪਹਿਲਾਂ ਜਦੋਂ ਮੈਂ ਕੰਮ ਸ਼ੁਰੂ ਕੀਤਾ ਸੀ, ਆਪਾਂ ਜਾਂਦੇ ਹਾਂ ਜੀ ਇਸ ਤੋਂ 8-9 ਸਾਲ ਪਿੱਛੇ ਦੀ ਤੁਹਾਨੂੰ ਆਪਾਂ ਗੱਲ ਦੱਸਦੇ ਹਾਂ। ਜਦੋਂ ਫਸਟ ਟਾਈਮ ਆਪਾਂ ਕੋਈ ਵੀ ਪਸ਼ੂ ਨਹੀਂ ਸੀਗਾ, ਸਿਰਫ ਮੇਰੇ ਡੈਡੀ ਜੀ ਨੇ ਇੱਕ ਮੱਝ ਮੈਨੂੰ ਦਿੱਤੀ ਸੀਗੀ, ਜਿਹੜੀ ਉਹੀ ਸੀਗੀ।
ਉਸ ਤੋਂ ਪਹਿਲਾਂ ਕੋਈ ਵੀ ਜਾਣੀ ਕਿ ਪਸ਼ੂ ਨਹੀਂ ਸੀਗਾ ਸਾਡੇ ਕੋਲੇ, ਹੈ ਨਾ। ਵੀ ਜਦੋਂ ਜਾਣੀ ਕਿ ਕਹਿ ਲਓ ਆਪਾਂ ਆਪਦਾ ਕੰਮ ਸ਼ੁਰੂ ਕੀਤਾ, ਹੈ ਨਾ, ਅਤੇ ਫਿਰ ਜਦੋਂ ਅਸੀਂ ਜਾਣੀ ਕਿ ਮੱਝਾਂ ਦਾ, ਜਾਣੀ ਕਿ ਸੋਰੀ, ਆਪਣਾ ਮੱਝ ਦੇ ਤੀ, ਫਿਰ ਸਾਨੂੰ ਐਂ ਹੋ ਗਿਆ ਚਲੋ ਆਪਾਂ ਇੱਕ ਗਾਂ ਲੈ ਲਈਏ। ਪਰ ਮੇਰਾ ਨਾ ਬਹੁਤ ਟਾਈਮ ਦਾ ਸੁਪਨਾ ਮੇਰਾ ਇਹੀ ਸੀਗਾ, ਮੈਂ ਕਿਹਾ ਸੀਗਾ ਵੀ ਕੋਈ ਵੀ ਮੱਝ ਜਾਂ ਗਾਂ ਆਪਾਂ ਖਰੀਦਣੀ ਆ ਤਾਂ ਚੰਗੇ ਦੁੱਧ ਵਾਲੀ, ਚੰਗੀ ਸੋਹਣੀ ਹੋਵੇ, ਜਿਹੜੀ ਖੜ੍ਹੀ ਵੀ ਘਰੇ ਸੋਹਣੀ ਲੱਗੇ, ਹੈ ਨਾ, ਪਸ਼ੂ ਕੋਈ ਵੀ ਆ, ਬਸ ਮੈਨੂੰ ਐਵੇਂ ਹੀ ਸੀਗਾ। ਅਤੇ ਇਸ ਤਰ੍ਹਾਂ ਕਰਦੇ ਕਰਦੇ ਚਲੋ ਜੀ ਆਪਾਂ ਨਾ ਡੇਅਰੀ ਫਾਰਮ ਤੋਂ ਹੀ ਇੱਕ ਗਾਂ ਲੈ ਲਈ। ਅਤੇ ਗਾਂ ਅਸੀਂ ਲਈ ਜੀ ਉਹ 70,000 ਦੀ ਲਈ ਗਾਂ। ਇਸ ਤੋਂ 8 ਸਾਲ ਪਹਿਲਾਂ ਦੀ ਗੱਲ, 8-9 ਸਾਲ ਪਹਿਲਾਂ ਦੀ ਗੱਲ ਹੈ। ਅਤੇ ਹਾਂਜੀ, ਆਪਾਂ ਉਹ ਗਾਂ ਲਈ ਸੀਗੀ 70,000 ਦੀ। ਅਤੇ ਕੁਛ ਕੁ ਸਮਝਣ ਵਾਲੇ ਸੀਗੇ ਅਤੇ ਕੁਛ ਕੁ ਆਪਦੇ ਘਰ ਦੇ ਵਿੱਚੋਂ, ਘਰਾਂ 'ਚੋਂ ਹੀ ਲਾ ਲਓ ਜੀ, ਜਿਹੜੇ ਨਹੀਂ ਸਮਝਦੇ ਸੀ, ਪਤਾ ਨਹੀਂ ਅਤੇ ਜਾਂ ਪਤਾ ਨਹੀਂ ਵੀ ਉਹਨਾਂ ਨੂੰ ਇਸ ਤਰ੍ਹਾਂ ਸੀਗਾ ਵੀ ਇਹਨਾਂ ਨੇ ਕਿਉਂ ਲਈ, ਪਤਾ ਨਹੀਂ ਕਿਉਂ। ਅਤੇ ਉਹਨਾਂ ਨੇ ਇਸ ਤਰ੍ਹਾਂ ਵੀ ਕਹਿਣਾ ਸ਼ੁਰੂ ਕਰ ਦਿੱਤਾ ਵੀ ਪੈਸੇ ਖਰਾਬ ਕਰਨ ਕਰਨ ਲੱਗੇ ਹੋਏ ਨੇ ਇਸ ਤਰ੍ਹਾਂ। ਅਤੇ ਪਰ ਉਹ ਸਾਨੂੰ ਪਤਾ ਜੀ ਅਸੀਂ ਕਿਸ ਹਾਲਾਤਾਂ 'ਚ ਲਈ ਸੀ, ਹੈ ਨਾ, ਕਿਉਂਕਿ ਸਾਡੇ ਕੋਲ ਇੰਨੀ ਪੂੰਜੀ ਨਹੀਂ ਹੈਗੀ ਸੀਗੀ। ਪਰ ਇਸ ਤਰ੍ਹਾਂ ਹੁੰਦਾ ਸੀਗਾ ਵੀ ਆਪਾਂ ਨੂੰ ਐਂ ਹੁੰਦਾ ਵੀ ਕੇਰਾਂ ਕੋਈ ਵੀ ਆਪਾਂ ਖਿਆਈ ਸਖਿਆਈ ਦੇ ਨਾਲ ਆਪਦਾ ਚਲੋ ਕਿੱਤਾ ਤੋਰੀਏ, ਹੈ ਨਾ, ਕੋਈ ਕੰਮ ਕਰੀਏ। ਅਤੇ ਅਸੀਂ ਲਈ ਜੀ 70,000 ਦੀ ਗਾਂ। ਅਤੇ ਇੰਨਾ ਵੀ ਲੋਕ ਐਵੇਂ ਵੀ ਕਹਿਣ ਲੱਗ ਗਏ ਸੀਗੇ ਵੀ ਕੋਈ 20-30 ਹਜ਼ਾਰ ਰੁਪਈਏ ਵਿੱਚ ਹੋਰ ਪਾਉਂਦੇ, ਲੱਖ ਦਾ ਟਰੈਕਟਰ ਆ ਜਾਣਾ ਸੀਗਾ, ਛੋਟਾ ਟਰੈਕਟਰ ਲੈ ਲੈਂਦੇ ਅਤੇ ਕੋਈ ਵਾਹੀ ਕਰ ਲੈਂਦੇ ਜ਼ਮੀਨ ਠੇਕੇ 'ਤੇ ਲੈ ਕੇ 2-3 ਕਿੱਲੇ, ਅਤੇ ਇਹ ਤਾਂ ਪਸ਼ੂ ਹੀ ਵੱਜਣਾ, ਵੀ 70,000 ਰੁਪਈਆ ਲਾ ਤਾ, ਹੈ ਨਾ। ਪਰ ਕਹਿੰਦੇ ਹੁੰਦੇ ਵੀ ਆਪਾਂ ਸੁਣ ਸਭ ਦੀ ਲੈਂਦੇ ਹੁੰਦੇ ਹਾਂ, ਪਰ ਕਰੀ ਦੀ ਆਪਦੀ ਮਨ ਮਰਜ਼ੀ ਹੁੰਦੀ ਆ, ਵੀ ਆਪਦੀ ਅਸੀਂ ਆਪਦੀ ਮਰਜ਼ੀ ਕਰਦੇ ਹਾਂ ਕਹਿ ਲਓ, ਹੈ ਨਾ, ਕਿਉਂਕਿ ਸਾਨੂੰ ਪਤਾ ਹੁੰਦਾ ਸਾਡੇ ਘਰ ਦੇ ਹਾਲਾਤ ਕੀ ਆ, ਹੈ ਨਾ, ਵੀ ਅਸੀਂ ਕਿੰਨਾ ਕੁ ਪੈਸਾ ਲਾ ਸਕਦੇ ਹਾਂ ਜਾਂ ਕਿਹੜੇ ਕੰਮ ਦੇ ਵਿੱਚ ਸਾਨੂੰ ਫਾਇਦਾ ਹੋਊਗਾ ਜਾਂ ਨਹੀਂ, ਹੈ ਨਾ। ਬਾਕੀ ਨਫਾ ਨੁਕਸਾਨ ਤਾਂ ਕਹਿੰਦੇ ਹੁੰਦੇ ਆ ਵੀ ਕਿਸੇ ਵੀ ਕੰਮ ਦੇ ਵਿੱਚ ਕੋਈ ਨਫਾ ਵੀ ਹੁੰਦਾ ਤਾਂ ਉਹਦੇ ਨਾਲ ਨੁਕਸਾਨ ਵੀ ਹੋ ਜਾਂਦਾ, ਹੈ ਨਾ। ਪਰ ਜਿੰਨੀ ਕੁ ਆਪਣੀ ਆਪਦੀ ਪਹੁੰਚ ਹੁੰਦੀ, ਆਪਣੀ ਔਕਾਤ ਹੁੰਦੀ, ਆਪਾਂ ਉਸ ਹਿਸਾਬ 'ਚ ਚੱਲ ਲੈਂਦੇ ਹਾਂ। ਅਤੇ ਹਾਂਜੀ, ਆਪਾਂ ਉਹ 70,000 ਦੀ ਗਾਂ ਲਈ ਅਤੇ ਗਾਂ ਜਾਣੀ ਕਿ ਜਮਾਂ ਦਿਨਾਂ 'ਤੇ ਸੀਗੀ, ਢੁੱਕੀ ਗਾਂ ਸੀਗੀ, ਇੱਕ ਦੋ ਦਿਨ ਉਹਦੇ ਬਾਕੀ ਸੀਗੇ ਸੂਣ ਦੇ ਵਿੱਚ। ਅਤੇ ਅਸੀਂ ਉਹਨਾਂ ਨੂੰ ਕਿਹਾ ਕਿ ਉਸ ਟਾਈਮ 'ਤੇ ਸਾਡੇ ਮਿਸਤਰੀ ਲੱਗੇ ਸੀ, ਅਸੀਂ ਘਰ ਵੀ ਪਾ ਰਹੇ ਸੀਗੇ, ਕਿਉਂਕਿ ਪਹਿਲਾਂ ਸਾਡੇ ਕੋਲ ਇੱਕ ਕਮਰਾ, ਅਸੀਂ ਪਹਿਲਾਂ ਜਦੋਂ ਸਾਨੂੰ ਇੱਕ ਕਮਰਾ ਅਤੇ ਇੱਕ ਰਸੋਈ ਪਾਈ ਸੀਗੀ ਜੀ ਅਸੀਂ, ਜਦੋਂ ਸਾਨੂੰ ਅੱਡ ਕੀਤਾ ਗਿਆ ਸੀਗਾ। ਅਤੇ ਉਸ ਤੋਂ ਬਾਅਦ ਅਸੀਂ ਅੱਗੇ ਜਾਣੀ ਕਿ ਆਪਦਾ ਜਿਹੜਾ ਮਕਾਨ ਆ ਉਹ ਪੂਰਾ ਕੀਤਾ ਸੀਗਾ। ਅਤੇ ਕਿਉਂਕਿ ਆਪਾਂ ਨੂੰ ਕੁਛ ਵੀ ਨਹੀਂ ਮਿਲਿਆ ਸੀਗਾ, ਇਕੱਲੀ ਜਿਹੜੀ ਜਗ੍ਹਾ ਸੀ ਉਹ ਵੀ ਮਸਾਂ ਹੀ ਲਈ ਸੀਗੀ, ਵੀ ਜਿਹੜੀ ਹਿੱਸੇ ਆਉਂਦੀ ਜਗ੍ਹਾ ਸੀ ਉਹ ਵੀ ਮਸਾਂ ਹੀ ਲਈ ਸੀਗੀ, ਠੀਕ ਆ ਜੀ। ਕਿਉਂਕਿ ਜਿਹੜੇ ਮੇਰੇ ਸਹੁਰਾ ਸਾਹਿਬ ਸੀ ਉਹ ਪੰਜਾਬ ਪੁਲਿਸ ਦੇ ਵਿੱਚ ਸੀਗੇ ਅਤੇ ਉਹ ਸ਼ਹਿਰ ਦੇ ਵਿੱਚ ਰਹਿੰਦੇ ਸੀਗੇ ਅਤੇ ਬਾਕੀ ਜ਼ਮੀਨ ਘਰ ਬਾਰ ਸਾਰਾ ਕੁਛ ਜਾਣੀ ਕਿ ਚਾਚੇ ਜੀ ਕੋਲੇ ਸੀਗਾ। ਅਤੇ ਫਿਰ ਜਦੋਂ ਜਾਣੀ ਕਿ ਤੁਹਾਨੂੰ ਪਤਾ ਹੀ ਹੈ ਜੀ ਘਰਾਂ ਦੇ ਵਿੱਚ ਜਦੋਂ ਫਰਕ ਚੱਲਣਾ ਉਹ ਪੈਣਾ ਸ਼ੁਰੂ ਹੋ ਜੇ, ਅਤੇ ਫਿਰ ਫਾਦਰ ਸਾਹਿਬ ਨੇ ਸਾਡੇ ਨੇ, ਜਾਣੀ ਕਿ ਮੇਰੇ ਸਹੁਰਾ ਸਾਹਿਬ ਨੇ, ਹੈ ਨਾ, ਉਹਨਾਂ ਨੇ ਆਪਦਾ ਹਿੱਸਾ ਵੰਡਾ ਲਿਆ ਸੀਗਾ। ਅਤੇ ਉਸ ਤੋਂ ਬਾਅਦ ਫਿਰ ਜਦੋਂ ਉਹਨਾਂ ਨੇ ਹਿੱਸਾ ਵੰਡਾ ਲਿਆ ਸੀਗਾ ਅਤੇ ਉੱਧਰ ਵੀ ਸਾਡੇ ਸਟੈਪ ਮਦਰ ਸੀਗੇ, ਅਤੇ ਫਿਰ ਵੀ ਉਹ ਸਾਨੂੰ ਨਹੀਂ ਇੰਨਾ, ਹੈ ਨਾ, ਕਰਦੇ ਸੀਗੇ, ਅਤੇ ਤਾਂ ਕਰਕੇ ਵੀ ਸਾਨੂੰ ਆਪ ਹੀ ਘਰ ਬਾਰ ਬਣਾਉਣਾ ਪੈ ਗਿਆ, ਕਿਉਂਕਿ ਸਾਡੇ ਜਿਹੜੇ ਫਾਦਰ ਸਾਹਿਬ ਸੀ, ਜਾਣੀ ਕਿ ਮੇਰੇ ਸਹੁਰਾ ਸਾਹਿਬ ਸੀ, ਉਹ ਵੀ ਬੇਵੱਸ ਸੀਗੇ, ਕਿਉਂਕਿ ਉਹ ਸਿਰਫ ਇੱਥੋਂ ਜਾਣੀ ਕਿ ਉਹਨਾਂ ਨੇ ਜਗ੍ਹਾ ਜਾਂ ਕੋਈ ਆਪਦਾ ਹਿੱਸੇ ਆਉਂਦਾ ਜ਼ਮੀਨ ਸੀ ਜਿੰਨੀ ਕੁ ਵੀ ਉਹੀ ਵੰਡਾ ਸਕਦੇ ਸੀ, ਪਰ ਉਹਨਾਂ ਦੀ ਇੰਨੀ ਕੁ ਜਾਣੀ ਕਿ ਪੈਸੇ ਵੱਲੋਂ ਤਾਂ ਉਹਨਾਂ ਕੋਲੇ ਪਹੁੰਚ ਸੀਗੀ, ਪਰ ਉਹਨਾਂ ਦਾ ਵੱਸ ਨਹੀਂ ਚੱਲਦਾ ਸੀਗਾ ਵੀ ਉਹ ਸਾਨੂੰ ਬਣਾ ਕੇ ਦੇ ਦਿੰਦੇ। ਅਤੇ ਚਲੋ ਜੀ, ਆਪਾਂ ਥੋੜ੍ਹਾ ਬਹੁਤਾ ਜਿੰਨੀ ਕੁ ਆਪਦੀ ਪਹੁੰਚ ਸੀਗੀ ਉਸ ਹਿਸਾਬ 'ਚ ਚੱਲ ਪਏ। ਤਾਂ ਅਸੀਂ ਸੋਚਿਆ ਵੀ ਚਲੋ ਆਪਾਂ ਆਪਦਾ ਪਸ਼ੂਆਂ ਦਾ ਕੰਮ ਹੀ ਚਲਾਉਂਦੇ ਹਾਂ। ਅਤੇ ਆਪਾਂ ਆਪਦਾ ਜਦੋਂ 70,000 ਦੀ ਅਸੀਂ ਗਾਂ ਲਈ, ਗਾਂ ਅਸੀਂ ਉਹਨੂੰ ਕਿਹਾ ਵੀ ਅਸੀਂ ਜਦੋਂ ਸੂ ਪਈ ਅਸੀਂ ਉਸ ਦਿਨ ਲੈ ਕੇ ਜਾਵਾਂਗੇ, ਵੀ ਅਸੀਂ ਇਹਦੀ ਕੇਅਰ ਇੱਥੇ ਹੀ ਕਰ ਲੈਂਦੇ ਹਾਂ, ਵੀ ਇਹਦਾ ਜੋ ਵੀ ਰਾਸ਼ਨ ਪਾਣੀ ਅਸੀਂ ਦੇ ਦਿੰਦੇ ਹਾਂ। ਤਾਂ ਪਰ ਉਹਨਾਂ ਨੇ ਕਿਹਾ ਵੀ ਚਲੋ ਕੋਈ ਗੱਲ ਨਹੀਂ, ਤੁਸੀਂ ਬਾਅਦ 'ਚ ਲੈ ਜਾਓ, ਕਿਉਂਕਿ ਸਾਨੂੰ ਵੀ ਇਸ ਤਰ੍ਹਾਂ ਸੀਗਾ ਭਾਰੇ ਮੁੱਲ ਦੀ ਹੈਗੀ ਆ ਅਤੇ ਇੱਕ ਉਸ ਟਾਈਮ 'ਤੇ ਗਰਮੀ ਸੀਗੀ। ਅਤੇ ਅਸੀਂ ਗਾਂ ਲਿਆਂਦੀ ਜੀ, ਚਲੋ ਉਹਨੇ ਵਧੀਆ, ਚਲੋ ਕਰਮਾਂ ਵਾਲੀ ਨੇ ਦੁੱਧ ਬਹੁਤ ਚੰਗਾ ਦਿੱਤਾ। ਜਾਣੀ ਕਿ ਉਹਦੇ ਥੱਲੇ ਉਸ ਟਾਈਮ 'ਤੇ ਦੁੱਧ ਸੀਗਾ ਜੀ 30-32 ਕਿੱਲੋ ਦੁੱਧ ਜਾਣੀ ਕਿ ਉਹਦੇ ਥੱਲੇ ਸੀਗਾ, ਅਤੇ ਬਹੁਤ ਵਧੀਆ ਉਹਨੇ ਸਾਡਾ ਕੰਮ ਚਲਾਇਆ। ਸਾਨੂੰ ਉਹਦੇ ਤੋਂ ਹੌਸਲਾ ਜਿਹਾ ਮਿਲਦਾ ਰਿਹਾ ਵੀ ਜੇਕਰ ਆਪਾਂ ਇਹਦੇ ਨਾਲ ਦੀ ਇੱਕ ਦੋ ਗਾਈਆਂ ਹੋਰ ਲੈ ਆਈਏ ਤਾਂ ਕੰਮ ਵਧੀਆ ਚੱਲੂਗਾ ਸਾਡਾ। ਉਸ ਤੋਂ ਬਾਅਦ ਜੀ ਦੋ ਸੂਏ ਸੂਈ ਆ ਜੀ ਉਹ ਸਾਡੇ ਕੋਲੇ। ਤੀਜੇ ਸੂਏ ਜਦੋਂ ਤੀਜਾ ਸੂਆ ਆ ਗਿਆ ਅਤੇ ਤੀਜੇ ਸੂਏ ਉਸ ਗਾਂ ਨੂੰ ਅਚਾਨਕ ਹੀ ਸਵੇਰੇ ਜਦੋਂ 4 ਵਜੇ, ਮੈਂ 4 ਵਜੇ ਨਵ੍ਹਾਉਂਦੀ ਹੁੰਦੀ ਸੀਗੀ ਉਹਨੂੰ, ਪਹਿਲਾਂ ਉਹਨੂੰ ਨਵ੍ਹਾ ਕੇ ਅਤੇ ਫਿਰ ਉਹਨੂੰ ਧਾਰ ਵਗੈਰਾ ਕੱਢ ਕੇ ਅਤੇ ਫਿਰ ਉਹਨਾਂ ਨੂੰ ਆਪਾਂ ਫੀਡ ਵਗੈਰਾ ਜੋ ਉਹਦੀ ਹੈ ਨਾ ਡਾਈਟ ਹੁੰਦੀ ਸੀ ਸਾਰੀ ਉਹਨੂੰ ਖਵਾਉਂਦੇ ਹੁੰਦੇ ਸੀ। ਜਦੋਂ ਹਾਂਜੀ ਮੈਂ ਨਵ੍ਹਾਉਣ ਲੱਗੀ ਨਾ ਉਹਨੂੰ ਤਾਂ ਉਹ ਉੱਠ ਨਹੀਂ ਰਹੀ ਸੀਗੀ ਜਦੋਂ ਸਵੇਰੇ 4 ਵਜੇ। ਅਤੇ ਉਸ ਗਾਂ 'ਤੇ ਤਾਂ ਸਾਡੇ ਰਾਤ ਨੂੰ ਵੀ ਅਲਾਰਮ ਲੱਗੇ ਹੁੰਦੇ ਸੀਗੇ ਜੀ, ਮੈਂ ਰਾਤ ਨੂੰ ਵੀ ਨਵ੍ਹਾਉਂਦੀ ਹੁੰਦੀ ਸੀ ਕਿਉਂਕਿ ਉਹ ਹੌਂਕਦੀ ਬਹੁਤ ਜ਼ਿਆਦਾ ਸੀਗੀ, ਫਾਰਮ 'ਚੋਂ ਆਈ ਸੀਗੀ। ਅਤੇ ਜਦੋਂ ਮੈਂ ਉੱਠ ਕੇ ਉਹਨੂੰ ਦੇਖਿਆ ਵੀ ਚਲੋ ਹੈ ਨਾ ਵੀ ਆਪਾਂ ਨਵ੍ਹਾਉਂਦੇ ਹਾਂ, ਪਰ ਉਹ ਉੱਠ ਨਹੀਂ ਰਹੀ ਸੀ। ਫਿਰ ਮੈਂ ਆਪਣੇ ਹਸਬੈਂਡ ਨੂੰ ਉਠਾਇਆ, ਮੈਂ ਕਿਹਾ ਵੀ ਗਾਂ ਉੱਠ ਨਹੀਂ ਰਹੀ। ਉਹ ਕਹਿੰਦੇ ਅੱਜ ਥੋੜ੍ਹਾ ਜਿਹਾ ਮੌਸਮ ਠੰਡਾ ਹੈ, ਜਾਣੀ ਕਿ ਬੱਦਲਵਾਈ ਹੋ ਰੱਖੀ ਸੀਗੀ ਅਤੇ ਹਵਾ ਚੱਲ ਰਹੀ ਹੈ ਠੰਡੀ, ਉੱਠ ਜੂਗੀ ਕੋਈ ਗੱਲ ਨਹੀਂ। ਮੈਂ ਕਿਹਾ ਨਹੀਂ ਤੁਸੀਂ ਦੇਖੋ। ਚਲੋ ਉਹਨਾਂ ਨੇ ਵੀ ਦੇਖਿਆ, ਨਾ ਉੱਠੀ। ਫਿਰ ਆਪਾਂ ਡਾਕਟਰ ਨੂੰ ਬੁਲਾਇਆ, ਉਹ ਕਹਿੰਦੇ ਅਟੈਕ ਹੋਇਆ, ਜਾਣੀ ਕਿ ਲੱਤਾਂ ਤੋਂ ਬੈਠੀ ਆ ਇਹ, ਅਤੇ ਆਪਾਂ ਕੋਈ ਗੱਲ ਨਹੀਂ ਇਲਾਜ ਕਰਦੇ ਹਾਂ। ਪਰ ਮੈਨੂੰ ਨਹੀਂ ਦੱਸਿਆ ਸੀਗਾ, ਮੇਰੇ ਹਸਬੈਂਡ ਨੂੰ ਤਾਂ ਪਤਾ ਲੱਗ ਗਿਆ ਸੀ, ਡਾਕਟਰ ਨੇ ਦੱਸਤਾ ਸੀਗਾ ਵੀ ਮੁਸ਼ਕਿਲ ਆ, ਵੀ ਕੁਛ ਕੁ ਟਾਈਮ ਹੀ ਆ ਇਹ। ਅਤੇ ਚਲੋ ਉਸ ਤੋਂ ਬਾਅਦ ਜੀ ਉਹ ਗਾਂ ਦੀ ਮੌਤ ਹੋ ਜਾਂਦੀ ਹੈ। ਹਾਂਜੀ, ਫਿਰ ਆਪਾਂ ਮਨ ਸਮਝਾਇਆ, ਮਨ ਸਮਝਾਇਆ, ਚਲੋ ਕੋਈ ਗੱਲ ਨਹੀਂ, ਹੈ ਨਾ। ਉਸ ਤੋਂ ਬਾਅਦ ਜੀ ਆਪਾਂ ਇੱਕ ਹੋਰ ਗਾਂ ਲੈ ਆਂਦੀ 40,000 ਰੁਪਈਆ ਲਾ ਕੇ, ਅਤੇ ਚਲੋ ਉਹ ਗਾਂ ਵੀ ਵੈਸੇ ਠੀਕ ਰਹੀ ਵਿਚਾਰੀ, ਹੈ ਨਾ। ਅਤੇ ਫਿਰ ਚਲੋ ਫਿਰ ਆਪਣਾ ਕੰਮ ਜਿਹੜਾ ਚੱਲਦਾ ਹੋ ਗਿਆ। ਹਾਂਜੀ, ਅਤੇ ਹੁਣ ਆਪਾਂ ਇੱਥੇ ਬਣਾ ਰਹੇ ਹਾਂ ਜੀ ਮੈਗੀ, ਦੁਪਹਿਰ ਦਾ ਟਾਈਮ ਆ। ਅਤੇ ਹਾਂਜੀ, ਆਪਾਂ ਗੱਲ ਕਰ ਰਹੇ ਸੀਗੇ ਵੀ ਉਸ ਤੋਂ ਬਾਅਦ ਫਿਰ ਚਲੋ ਮੇਰੇ ਨਾ ਦਾਦਾ ਜੀ ਦੀ ਡੈਥ ਹੋਈ ਸੀਗੀ, ਅਸੀਂ ਭੋਗ 'ਤੇ ਗਏ ਸੀਗੇ ਜੀ ਉੱਥੇ। ਅਤੇ ਉੱਥੇ ਨਾ ਮੇਰੇ ਫਾਦਰ ਸਾਹਿਬ ਨੇ, ਜਾਣੀ ਕਿ ਡੈਡੀ ਸਾਡੇ, ਉਹਨਾਂ ਦੀ ਘਰ ਦੀ ਵਹਿੜ ਤਿਆਰ ਹੋਈ ਸੀਗੀ, ਬਹੁਤ ਸੋਹਣੀ ਵਹਿੜ ਸੀਗੀ ਅਤੇ ਦੁੱਧ ਵੀ ਉਹਨੇ ਬਹੁਤ ਸੋਹਣਾ ਚੰਗਾ ਲਾਇਆ ਸੀਗਾ।
ਅਤੇ ਜਦੋਂ ਨਾ ਉਹ ਵੇਚਣ ਲੱਗੇ ਸੀ, ਉਹਨਾਂ ਨੇ ਵੇਚਣੀ ਸੀਗੀ, ਵੇਚਣੀ ਲਾ ਰੱਖੀ ਸੀਗੀ, ਅਤੇ ਮੈਨੂੰ ਵਹਿੜ ਬਹੁਤ ਸੋਹਣੀ ਲੱਗੀ ਅਤੇ ਮੈਂ ਕਿਹਾ ਵੀ ਨਹੀਂ ਡੈਡੀ, ਤੁਸੀਂ ਇਹ ਵਹਿੜ ਮੈਨੂੰ ਦੇ ਦਿਓ। ਚਲੋ ਉਹਨਾਂ ਨੇ ਮੁੱਲ ਪਵਾ ਲਿਆ ਜੀ। ਮੁੱਲ ਪਵਾ ਕੇ ਉਸ ਤੋਂ ਆਪਾਂ ਉਹਨਾਂ ਨੂੰ 20,000 ਰੁਪਈਆ ਘੱਟ ਦਿੱਤਾ ਸੀਗਾ, ਕਿਉਂਕਿ ਹੈ ਨਾ ਤੁਹਾਨੂੰ ਪਤਾ ਵੀ ਮਾਂ ਪਿਓ ਨਹੀਂ ਬੱਚਿਆਂ ਦੇ ਨਾਲ ਇਸ ਤਰ੍ਹਾਂ ਕਹਿੰਦਾ ਹੁੰਦਾ, ਬਾਕੀ ਹਰੇਕ ਮਾਂ ਪਿਓ ਇੱਕੋ ਜਿਹੇ ਨਹੀਂ ਹੁੰਦੇ ਹੈਗੇ, ਹੈ ਨਾ। ਉਹਨਾਂ ਨੇ ਫਿਰ ਕੀ ਕੀਤਾ ਜੀ, ਚਲੋ ਆਪਾਂ ਉਹ ਨਾ ਮਾਘੀ ਵਾਲੇ ਦਿਨ 14 ਜਨਵਰੀ ਨੂੰ, ਮੈਨੂੰ ਅੱਜ ਵੀ ਯਾਦ ਆ, 14 ਜਨਵਰੀ ਨੂੰ ਮਾਘੀ ਵਾਲੇ ਦਿਨ ਮੇਰੇ ਡੈਡੀ ਆਪ ਹੀ ਛੱਡ ਕੇ ਗਾਂ ਸਾਡੇ ਕੋਲੇ। ਅਸੀਂ ਉਹਨਾਂ ਨੂੰ 3 ਮਹੀਨੇ ਬਾਅਦ ਪੈਸੇ ਦਿੱਤੇ ਸੀ ਉਸ ਗਾਂ ਦੇ। ਉਸ ਤੋਂ ਬਾਅਦ ਜੀ ਉਹ ਆਪਣੇ ਕੋਲੇ ਪਹਿਲੇ ਸੂਏ ਉਹ ਛੱਡ ਕੇ ਗਏ ਸੀ, ਤਿੰਨ ਸੂਏ ਆਪਣੇ ਕੋਲੇ ਸੂਈ। ਉਹਨੇ ਕਰਮ ਵਾਲੀ ਨੇ ਤਿੰਨੇ ਸੂਏ ਵੱਛੀਆਂ ਦਿੱਤੀਆਂ ਜੀ ਆਪਣੇ ਕੋਲੇ। ਅਤੇ ਜਿੱਦਾਂ ਦੀ ਉਹ ਆਪ ਠੰਡੀ ਸੀਲ ਅਤੇ ਦੁੱਧ ਵੱਲੋਂ ਸੀਗੀ ਅਤੇ ਉਸੇ ਤਰ੍ਹਾਂ ਹੀ ਉਹਦੀਆਂ ਵੈੜਾਂ ਸੀਗੀਆਂ ਗਾਂ। ਤਾਂ ਫਿਰ ਉਹ ਕਿਸੇ ਮਜਬੂਰੀ ਕਾਰਨ ਮੈਨੂੰ ਕੋਈ ਐਸੀ ਮਜਬੂਰੀ ਪਈ ਅਤੇ ਮੈਨੂੰ ਉਹ ਗਾਂ ਜਿਹੜੀ ਸੀਗੀ ਉਹ ਵੇਚਣੀ ਪਈ। ਫਿਰ ਜੀ ਮੈਂ ਉਹ ਗਾਂ ਵੇਚਤੀ ਅਤੇ ਜਦੋਂ ਮੈਂ ਉਹ ਗਾਂ ਵੇਚਤੀ ਅਤੇ ਉਸ ਤੋਂ ਬਾਅਦ ਜਿਹੜੀਆਂ ਉਹਦੀਆਂ ਵਹਿੜਾਂ ਤਿਆਰ ਹੋਈਆਂ ਸੀਗੀਆਂ, ਜਦੋਂ ਉਹ ਵੇਚੀ ਸੀ ਉਸ ਟਾਈਮ 'ਤੇ ਵੀ ਉਹ ਸੂਣ ਵਾਲੀ ਸੀਗੀ। ਅਤੇ ਉਹਨੇ ਗਾਂਹ ਜਾ ਕੇ ਜਿੱਥੇ ਵੇਚੀ ਸੀ, ਅਸੀਂ ਉਹਨਾਂ ਤੋਂ ਪੁੱਛਿਆ ਸੀਗਾ ਅਤੇ ਉੱਥੇ ਜਾ ਕੇ ਵੀ ਵੱਛੀ ਦਿੱਤੀ ਸੇਮ ਉਸੇ ਤਰ੍ਹਾਂ ਦੀ। ਅਤੇ ਫਿਰ ਉਹ ਕੀ ਹੋਇਆ ਜੀ, ਜਦੋਂ ਚਲੋ ਗਾਂ ਵੇਚਤੀ ਹੈ ਨਾ, ਮਜਬੂਰੀ ਕਾਰਨ, ਵੇਚਣੀ ਨਹੀਂ ਸੀ ਪਰ ਮਜਬੂਰੀ ਐਸੀ ਸੀਗੀ ਵੀ ਹੋਰ ਕੋਈ ਚਾਰਾ ਨਹੀਂ ਚੱਲ ਰਿਹਾ ਸੀ ਗਾਂ ਵੇਚਣ ਤੋਂ ਬਿਨਾਂ। ਅੱਛਾ ਜੀ, ਚਲੋ ਆਪਾਂ ਉਹ ਗਾਂ ਵੇਚਤੀ। ਉਸ ਤੋਂ ਬਾਅਦ ਉਹਦੀਆਂ ਦੋ ਵੈੜਾਂ ਸੀਗੀਆਂ, ਉਹਦੇ ਵਿੱਚੋਂ ਇੱਕ ਵੈੜ ਜਿਹੜੀ ਟੁੱਕੀ ਵੈੜ ਮੇਰੀ, ਉਹ ਫਿਰ ਉਹਦੀ ਮੌਤ ਹੋ ਜਾਂਦੀ ਹੈ ਜੀ। ਅਚਾਨਕ ਹੀ ਖੜ੍ਹੀ ਖੜ੍ਹੀ ਡਿੱਗ ਪੈਂਦੀ ਹੈ, ਕੋਈ ਸਮਝ ਨਹੀਂ ਲੱਗੀ ਮੈਨੂੰ ਵੀ ਇਹਨੂੰ ਕੀ ਚਾਂਸ ਬਣਿਆ। ਉਸ ਤੋਂ ਬਾਅਦ ਐਸਾ ਮਨ ਖੱਟਾ ਹੋਇਆ ਜੀ, ਐਸਾ ਮਨ ਖੱਟਾ ਹੋਇਆ। ਅਤੇ ਫਿਰ ਉਸ ਤੋਂ ਬਾਅਦ ਜਿਹੜੀਆਂ ਸੀਗੀਆਂ ਵੈੜਾਂ ਦੋ ਹੋਰ ਸੀ, ਆਪਾਂ ਫਿਰ ਉਹ ਸੇਲ ਕਰਤੀਆਂ ਵੀ ਨਹੀਂ ਗਾਂ ਰੱਖਣੀ ਨਹੀਂ, ਵੀ ਸਾਨੂੰ ਗਾਂ ਤਾਂ ਵਾਰਾ ਹੀ ਨਹੀਂ ਖਾਂਦੀ, ਪਤਾ ਨਹੀਂ ਕਿਉਂ। ਪਰ ਹੁਣ ਮੇਰਾ ਫਿਰ ਮਨ ਕਰ ਰਿਹਾ ਵੀ ਮੈਂ ਨਹੀਂ ਉਸੇ ਤਰ੍ਹਾਂ ਦੀਆਂ ਫਿਰ ਦੋ ਗਾਈਆਂ ਲੈ ਕੇ ਆਉਣੀਆਂ। ਜਦੋਂ ਵੀ ਪਰਮਾਤਮਾ ਨੇ ਮਿਹਰ ਕੀਤੀ ਜ਼ਰੂਰ ਲੈ ਕੇ ਆਉਂਗੀ, ਕਿਉਂਕਿ ਮੈਂ ਹੁਣ ਇਹ ਮਨ ਸਮਝਾ ਰਹੀ ਹਾਂ ਵੀ ਕਈ ਵਾਰੀ ਕੋਈ ਟਾਈਮ ਹੀ ਇਸ ਤਰ੍ਹਾਂ ਦਾ ਹੁੰਦਾ, ਕੋਈ ਚੰਗਾ ਮਾੜਾ ਟਾਈਮ ਹੁੰਦਾ ਹੈ ਨਾ, ਲੰਘ ਜਾਂਦਾ। ਪਰ ਸੱਚੀਓ ਬਹੁਤ ਘਾਟੇ ਪਏ ਸੀਗੇ, ਪਰ ਫਿਰ ਚੱਲ ਉਹ ਜਾ ਕੇ ਕੋਈ ਨਜ਼ਰ ਦਾ ਲਾ ਲਓ ਜੀ, ਕਿਸ ਤਰ੍ਹਾਂ ਹੀ ਲਾ ਲਓ ਹੈ ਨਾ, ਪਤਾ ਨਹੀਂ ਕਿਉਂ ਬਹੁਤ ਆਪਾਂ ਨੂੰ ਉਸ ਦੇ ਵਿੱਚ ਘਾਟਾ ਪਿਆ ਸੀਗਾ। ਪਰ ਕੋਈ ਗੱਲ ਨਹੀਂ ਜੀ, ਹੁਣ ਆਪਾਂ ਨਵੇਂ ਸਿਰੇ ਫਿਰ ਕੰਮ ਚਲਾਵਾਂਗੇ। ਇਹੀ ਕਾਰਨ ਸੀਗਾ ਜੀ, ਆਪਾਂ ਤਾਂ ਕਰਕੇ ਗਾਈਆਂ ਸਾਰੀਆਂ ਸੇਲ ਕੀਤੀਆਂ ਸੀ ਮਗਰਲੀਆਂ ਵੀ। ਫਿਰ ਮਨ ਜਿਹਾ ਅੱਕ ਗਿਆ ਸੀਗਾ ਹੈ ਨਾ ਵੀ ਇਹ ਸਾਡੇ ਨਾਲ ਇਸ ਤਰ੍ਹਾਂ ਕਿਉਂ ਹੋ ਰਿਹਾ। ਅਤੇ ਆਪਾਂ ਤੁਹਾਨੂੰ ਪਤਾ ਜੀ ਇੰਨੀ ਕੁ ਪਹੁੰਚ ਵਾਲੇ ਹਾਂ ਹੈ ਨਾ ਵੀ ਮਸਾਂ ਹੀ ਚੱਕ ਚੁਕਾ ਕੇ ਹੈ ਨਾ ਅਤੇ ਆਪਾਂ ਪਸ਼ੂ ਖਰੀਦਦੇ ਹਾਂ, ਅਤੇ ਫਿਰ ਜਦੋਂ ਇੱਦਾਂ ਘਾਟਾ ਪੈ ਜਾਂਦਾ ਫਿਰ ਔਖਾ ਹੋ ਜਾਂਦਾ।
ਤੇ ਲਓ ਜੀ, ਇੱਥੇ ਹੁਣ ਹੈਗਾ ਜੀ ਸ਼ਾਮ ਦਾ ਟਾਈਮ ਤੇ ਆਪਾਂ ਸਬਜ਼ੀ ਬਣਾ ਰਹੇ ਸੀ। ਸਬਜ਼ੀ ਨੂੰ ਆਪਾਂ ਤੜਕਾ ਲਗਾਤਾ, ਸਬਜ਼ੀ ਆਪਾਂ ਰੱਖਤੀ ਇੱਧਰਲੀ ਸਾਈਡ, ਕਿਉਂਕਿ ਇੱਥੇ ਮੈਂ ਹੋ ਗਈ ਸੀ ਲੇਟ ਥੋੜ੍ਹਾ ਜਿਹਾ, ਕਿਉਂਕਿ ਜਿਸ ਦਿਨ ਧੁੱਪ ਲੱਗਦੀ ਆ ਤੇ ਉਸ ਦਿਨ ਥੋੜ੍ਹਾ ਜਿਹਾ ਆਪਾਂ ਕੰਮ ਐਕਸਟਰਾ ਵੱਢ ਲੈਂਦੇ ਹਾਂ, ਜਿੱਦਾਂ ਕੋਈ ਸਾਫ਼ ਸਫਾਈਆਂ ਦਾ ਲਾ ਲਓ ਜਾਂ ਕੋਈ ਕੱਪੜੇ ਕੁੱਪੜਿਆਂ ਦਾ ਹੋ ਗਿਆ, ਹੈ ਨਾ। ਤੇ ਉਹਦੇ ਕਰਕੇ ਥੋੜ੍ਹਾ ਜਿਹਾ ਮੈਂ ਹੋ ਗਈ ਸੀ ਲੇਟ। ਤੇ ਇੱਥੇ ਆਪਾਂ ਸਬਜ਼ੀ ਨੂੰ ਤੜਕਾ ਲਗਾਤਾ ਤੇ ਸਬਜ਼ੀ ਆਪਾਂ ਬਣਾਈ ਸੀਗੀ ਮਸ਼ਰੂਮ, ਮਟਰ ਦੇ ਵਿੱਚ ਆਲੂ ਪਾਏ ਸੀਗੇ ਇੱਕ ਦੋ। ਤੇ ਆਪਾਂ ਸਬਜ਼ੀ ਨੂੰ ਤੜਕਾ ਲਗਾਤਾ। ਇੱਧਰ ਆਪਣੀ ਜਿਹੜੀ ਸਬਜ਼ੀ ਆ ਉਹ ਬਣ ਰਹੀ ਹੈ, ਕਿਉਂਕਿ ਮੈਂ ਆਲੂ ਤੇ ਮਟਰ ਪਹਿਲਾਂ ਉਬਾਲ ਲਏ ਸੀਗੇ, ਇੱਕ ਉਬਾਲ ਦਵਾ ਲਿਆ ਸੀਗਾ ਉਹਨਾਂ ਨੂੰ, ਕਿਉਂਕਿ ਮਟਰ ਨਾ ਥੋੜ੍ਹੇ ਜਿਹੇ ਪੱਕੇ ਜਿਹੇ ਲੱਗ ਰਹੇ ਸੀਗੇ ਮੈਨੂੰ, ਤੇ ਫਿਰ ਮੈਂ ਤਾਂ ਹੀ ਉਬਾਲ ਲਿਆ ਸੀਗਾ ਉਹਨਾਂ ਨੂੰ ਪਹਿਲਾਂ। ਤੇ ਹੁਣ ਆਪਾਂ ਨਾਲ ਦੀ ਨਾਲ ਇੱਥੇ ਬਣਾ ਰਹੇ ਹਾਂ ਰੋਟੀ, ਤੇ ਰੋਟੀ ਆਪਾਂ ਸੇਕ ਲੈਂਦੇ ਹਾਂ ਤੇ ਜਦ ਤੱਕ ਆਪਣੀ ਸਬਜ਼ੀ ਵੀ ਬਣ ਜੂਗੀ, ਕਿਉਂਕਿ ਮਟਰ ਤੇ ਆਲੂ ਜਿਹੜੇ ਉਬਾਲੇ ਹੋਏ ਆ, ਥੋੜ੍ਹਾ ਟਾਈਮ ਹੀ ਲੱਗਣਾ ਸਬਜ਼ੀ ਨੂੰ ਪੱਕਣ ਤੇ, ਤੇ ਮਸ਼ਰੂਮ ਵੀ ਥੋੜ੍ਹੇ ਟਾਈਮ 'ਚ ਹੀ ਪੱਕ ਜਾਂਦੇ ਆ। ਤੇ ਚਲੋ ਜੀ, ਇਸ ਦੇ ਨਾਲ ਹੀ ਹੁਣ ਆਪਾਂ ਅੱਜ ਦੀ ਵੀਡੀਓ ਦਾ ਕਰਦੇ ਹਾਂ ਜੀ ਐਂਡ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤੇ ਬਾਕੀ ਚੈਨਲ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤਾਂ ਕਿ ਆਪਣੀ ਜਿਹੜੀ YouTube family ਆ ਹੋਰ ਵੱਡੀ ਹੋ ਸਕੇ। ਤੇ ਜਿਹੜੇ ਵੀ ਭੈਣ ਭਰਾ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ ਨੇ, ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਬਹੁਤ ਬਹੁਤ ਧੰਨਵਾਦ ਜੀ। ਤੇ ਜਿਹੜੇ ਵੀ ਭੈਣ ਭਰਾ ਮੇਰੇ ਚੈਨਲ ਨੂੰ ਬਿਨਾਂ ਸਬਸਕ੍ਰਾਈਬ ਕੀਤੇ ਮੇਰੀ ਵੀਡੀਓ ਦੇਖਦੇ ਨੇ, ਧੰਨਵਾਦ ਜੀ ਉਹਨਾਂ ਦਾ ਵੀ, ਪਰ ਉਹਨਾਂ ਨੂੰ ਰਿਕੁਐਸਟ ਹੈ ਜੀ, ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਜੀ, ਆਪਾਂ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਤਦ ਤੱਕ ਲਈ Sat Sri akal ji. ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.